ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਫਿਰ ਤੁਹਾਡੇ ਵਾਸਤੇ ਇੱਕ ਲੋਕ ਗੀਤਾਂ ਦੀ ਲੜੀ ਵਿੱਚੋਂ ਤੁਹਾਡੇ ਵਾਸਤੇ ਇੱਕ ਬਹੁਤ ਸੋਹਣਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ। ਆਸ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏਗਾ। ਸੋ ਇੱਕ ਰਿਕੁਐਸਟ ਵੀ ਕਰਦੀ ਹਾਂ ਕਿ ਜਿਨ੍ਹਾਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਨੂੰ ਦੇਖ ਸਕੋ। ਤੇ ਜਿਨ੍ਹਾਂ ਮੇਰੇ ਭੈਣਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਆ, ਉਹਨਾਂ ਨੂੰ ਰਿਕੁਐਸਟ ਆ ਕਿ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਸੋ ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਬਣ ਸਣ ਪੀਲਾਂ ਪੱਕੀਆਂ ਨੀ ਮੇਰੀ ਰਾਣੀਏ ਮਾਏ, ਕੋਈ ਹੋਈਆਂ ਲਾਲ ਗੁਲਾਲ ਨੀ ਭਲੀਏ। ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀਏ ਮਾਏ, ਤੇਰਾ ਕਿਹਾ ਕੁ ਲੱਗਦਾ ਜੀ ਨੀ ਭਲੀਏ। ਘੜੀਆਂ ਗਿਣ ਗਿਣ ਦਿਨ ਗਿਆ ਨੀ ਮੇਰੀ ਰਾਣੀਏ ਧੀਏ, ਕੋਈ ਤਾਰੇ ਗਿਣ ਗਿਣ ਰਾਤ ਨੀ ਭਲੀਏ। ਧੀਆਂ ਦੇ ਗਲ ਨੂੰ ਗਾਨੀਆਂ ਨੀ ਮੇਰੀ ਰਾਣੀਏ ਮਾਏ, ਕੋਈ ਨੋਹਾਂ ਦੇ ਗਲ ਨੂੰ ਹਾਰ ਨੀ ਭਲੀਏ। ਨੋਹਾਂ ਤਾਂ ਮੇਰੀਆਂ ਗੋਲੀਆਂ ਨੀ ਮੇਰੀ ਰਾਣੀਏ ਧੀਏ, ਕੋਈ ਧੀਆਂ ਮਾਲ ਪਰਾਇਆ ਨੀ ਭਲੀਏ। ਕੋਠੇ ਤੇ ਚੜ੍ਹ ਕੇ ਵੇਖਦੀ ਨੀ ਮੇਰੀ ਰਾਣੀਏ ਮਾਏ, ਕੋਈ ਦਿਸੇ ਨਾ ਬਾਬਲ ਦੇਸ ਨੀ ਭਲੀਏ।
ਅੱਗੇ ਤਾਂ ਘੋੜਾ ਵੀਰ ਦਾ ਨੀ ਮੇਰੀ ਰਾਣੀ ਏ ਮਾਏ, ਕੋਈ ਮਗਰ ਮਜਾਜਣ ਹੀਰ ਨੀ ਭਲੀਏ। ਸੁੱਤੀ ਤਾਂ ਉੱਠੀ ਜਾਗ ਨੀ ਮੇਰੀ ਰਾਣੀ ਏ ਭੈਣੇ, ਕੋਈ ਛਮ ਛਮ ਕੁੰਡੜਾ ਖੋਲ ਨੀ ਭਲੀਏ। ਸੱਸ ਦਾ ਲਾਇਆ ਕੁੰਡਾ ਨਾ ਖੋਲੇ ਵੇ ਮੇਰੇ ਰਾਜਿਆ ਵੀਰਾ, ਕੋਈ ਕੰਧਾਂ ਟੱਪੇ ਘਰ ਆਵੇ ਭਲਿਆ। ਕੰਧਾਂ ਤਾਂ ਟੱਪਣ ਚੋਰ ਨੀ ਮੇਰੀ ਰਾਣੀ ਏ ਭੈਣੇ, ਕੋਈ ਅਸੀਂ ਭੈਣਾਂ ਦੇ ਵੀਰ ਨੀ ਭਲੀਏ। ਕਿੱਥੇ ਤਰਖਾਂ ਪਿੰਨੀਆਂ ਨੀ ਮੇਰੀ ਰਾਣੀ ਏ ਭੈਣੇ, ਕਿੱਥੇ ਤਰਖਦਾ ਦਿਓਰ ਨੀ ਭਲੀਏ। ਕੋਠੀ 'ਚ ਰੱਖ ਦੇ ਪਿੰਨੀਆਂ ਵੇ ਮੇਰੇ ਰਾਜਿਆ ਵੀਰਾ, ਕੋਈ ਸੰਦੂਕ 'ਚ ਰੱਖ ਦੇ ਦਿਓਰ ਵੇ ਭਲਿਆ।